ਪਿਆਰੇ ਵਿਦਿਆਰਥੀਓ, ਅੱਜ ਆਪਾਂ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਤਮਗ਼ੇ ਕਰਾਂਗੇ। ਇਸ ਕਵਿਤਾ ਵਿੱਚ ਅੰਮ੍ਰਿਤਾ ਪ੍ਰੀਤਮ ਨੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਹੋ ਰਹੀ ਬੇਮਤਲਬ ਦੀ ਲੜਾਈ ਨੂੰ ਵਿਸ਼ਾ ਬਣਾਇਆ। ਬਹਾਦਰ ਲੋਕ ਮੇਰੇ ਦੇਸ਼ ਦੇ, ਬਹਾਦਰ ਲੋਕ ਤੇਰੇ ਦੇਸ਼ ਦੇ। ਦੇਖੋ, ਭਾਰਤ ਦੇ ਲੋਕ ਵੀ ਬਹਾਦਰ ਆ ਤੇ ਪਾਕਿਸਤਾਨ ਦੇ ਲੋਕ ਵੀ ਬਹੁਤ ਬਹਾਦਰ ਆ। ਇਹ ਸਾਰੇ ਮਰਨ ਮਾਰਨ ਜਾਣਦੇ, ਸਿਰਾਂ ਨੂੰ ਵਾਰਨ ਜਾਣਦੇ। ਜਿਹੜੇ ਦੋਵੇਂ ਮੁਲਕਾਂ ਦੇ ਜਿਹੜੇ ਸਿਪਾਹੀ ਆ, ਇਹ ਮਰਨ ਵੀ ਜਾਣਦੇ ਤੇ ਮਾਰਨ ਵੀ ਜਾਣਦੇ ਆ, ਆਪਣੇ ਸਿਰਾਂ ਨੂੰ ਵਾਰਨ ਵੀ ਜਾਣਦੇ। ਸਿਰਫ ਇਹ ਗੱਲ ਵੱਖਰੀ ਹੈ ਕਿ ਸਿਰ ਕਦੇ ਆਪਣਾ ਨਹੀਂ ਹੁੰਦਾ। ਦੇਖੋ, ਸਿਰਫ ਇਹ ਗੱਲ ਵੱਖਰੀ, ਇਹਨਾਂ 'ਚ ਇੱਕ ਗੱਲ ਵੱਖਰੀ ਹੁੰਦੀ ਆ ਕਿ ਸਿਰ ਇਹਨਾਂ ਦਾ ਆਪਣਾ ਨਹੀਂ ਹੁੰਦਾ, ਭਾਵ ਆਪਣੀ ਬੁੱਧੀ ਤੋਂ ਨਹੀਂ ਕੰਮ ਲੈਂਦੇ, ਸਿਆਸਤਦਾਨਾਂ ਦੇ ਹੁਕਮ ਅਧੀਨ ਕੰਮ ਕਰਦੇ ਹਨ ਇਹ ਸਿਪਾਹੀ। ਇਨਸਾਨ ਦੀ ਇੱਕ ਲਾਸ਼ ਹੁੰਦੀ ਹੈ, ਪਰ ਖੁਦਾ ਦੀ ਲਾਸ਼ ਨਹੀਂ ਹੁੰਦੀ। ਦੇਖੋ, ਇਨਸਾਨ ਦੀ ਇੱਕ ਲਾਸ਼ ਹੁੰਦੀ ਆ, ਪਰ ਜਦ ਬੰਦੇ ਵਿੱਚ, ਇਨਸਾਨ ਵਿੱਚ ਇਨਸਾਨੀਅਤ ਮਰ ਜਾਵੇ, ਰੱਬ ਮਰ ਜਾਵੇ, ਠੀਕ ਆ, ਉਹਦੀ ਫਿਰ ਇਨਸਾਨ ਦੀ ਲਾਸ਼ ਨਹੀਂ ਹੁੰਦੀ। ਤੇ ਜਦੋਂ ਵੀ ਇਨਸਾਨ ਵਿਚਲੇ ਰੱਬ ਦਾ ਟੁਕੜਾ ਮਰੇ, ਉਸਦੀ ਕਦੇ ਬਦਬੂ ਨਹੀਂ ਆਉਂਦੀ। ਜਦੋਂ ਇਨਸਾਨ ਵਿੱਚ ਜਿਹੜਾ ਰੱਬ ਆ, ਉਹਦਾ ਪਰਮਾਤਮਾ ਦਾ ਜਿਹੜਾ ਅੰਸ਼ ਮਰ ਜਾਂਦਾ ਵਾ, ਭਾਵ ਇਨਸਾਨੀਅਤ ਖਤਮ ਹੋ ਜਾਂਦੀ ਆ, ਉਸਦੀ ਕਦੇ ਬਦਬੂ ਨਹੀਂ ਆਉਂਦੀ। ਮਹਿਬੂਬ ਕਿਸੇ ਦਾ ਕੋਈ ਨਹੀਂ। ਮਹਿਬੂਬ ਮਤਲਬ ਇਸ ਲੜਾਈ ਆ ਜਿਹੜੀ ਲੱਗੀ ਉਹ, ਇਹਨਾਂ ਸਿਪਾਹੀਆਂ ਵਿੱਚ ਕੋਈ ਕਿਸੇ ਦਾ ਦੋਸਤ ਨਹੀਂ। ਇੱਕ ਮੁਲਕ ਦਾ ਸਿਪਾਹੀ ਦੂਜੇ ਮੁਲਕ ਦੇ ਸਿਪਾਹੀਆਂ ਦਾ ਉਹ ਦੋਸਤ ਨਹੀਂ। ਬਿਲਕੁਲ ਰਕੀਬ ਦਾ ਖਤਰਾ ਨਹੀਂ। ਦੇਖੋ, ਦੁਸ਼ਮਣਾਂ ਨੂੰ ਇੱਕ ਦੂਏ ਤੋਂ ਕੋਈ ਖਤਰਾ ਨਹੀਂ, ਯਾਨੀ ਕਿ ਨਿੱਜੀ ਖਤਰਾ ਨਹੀਂ, ਠੀਕ ਆ। ਰਕੀਬ ਮਤਲਬ ਦੁਸ਼ਮਣ। ਤੇ ਨਾ ਹੀ ਖਤਰਾ ਕਿਸੇ ਦਰਦ ਦਾ, ਨਾ ਹੀ ਇਹਨਾਂ ਨੂੰ ਕਿਸੇ ਨੂੰ ਕਿਸੇ ਦਰਦ ਦਾ ਖਤਰਾ ਵਾ। ਸਿਰਫ ਜਿਹੜੀ ਲੀਕ ਵੱਡੀ ਹੈ, ਲੀਕ ਕਿਹੜੀ ਹੈ ਜਿਹੜੀ ਵੱਡੀ ਆ ਭਾਰਤ ਪਾਕਿਸਤਾਨ ਦੇ ਵਿਚਕਾਰ? ਉਹ ਬਾਰਡਰ ਦੀ ਲੀਕ, ਠੀਕ ਆ, ਉਹ ਇਹਦਾ ਅਪਮਾਨ ਕਰਦੀ ਹੈ, ਠੀਕ ਆ। ਜਦੋਂ ਉਹਦਾ ਅਪਮਾਨ ਹੁੰਦਾ ਵਾ, ਉਦੋਂ ਹੀ ਜਿਹੜੀ ਆ ਲੜਾਈ ਸ਼ੁਰੂ ਹੋ ਜਾਂਦੀ ਆ। ਇਹ ਲੀਹ ਮੇਟ ਦੇ ਕਿ ਲੀਕ ਜੋ ਸਰਬੱਤ ਦੇ ਮੇਚੇ ਨਹੀਂ ਆਉਂਦੀ। ਇਹ ਜਿਹੜੀ ਲੀਕ ਵਾ, ਇਸ ਨੂੰ ਮਿਟਾ ਦੇਣਾ ਚਾਹੀਦਾ ਹੈ, ਕਿਉਂਕਿ ਇਸ ਲੀਕ ਨਾਲ ਕਿਸੇ ਦਾ ਵੀ ਭਲਾ ਨਹੀਂ ਹੋਇਆ। ਬਹੁਤ ਸਾਰੀਆਂ ਲੜਾਈਆਂ ਹੋਈਆਂ, ਇੱਧਰਲੇ ਸਿਪਾਹੀ ਮਾਰੇ ਜਾਂਦੇ ਆ, ਉੱਧਰਲੇ ਮਾਰੇ ਜਾਂਦੇ ਆ, ਤੇ ਇਹਦਾ ਕਿਸੇ ਨਾਲ ਭਲਾ ਨਹੀਂ ਹੋਇਆ ਇਸ ਲੀਕ ਨਾਲ।
ਜੋ ਸਾਰੀ ਜਿੱਤ ਵੀ ਨਿਰਵਿਘਨ ਹੈ। ਠੀਕ ਹੈ, ਇਸ ਲੜਾਈ ਵਿੱਚ ਜਿਹੜੀ ਜਿੱਤ ਆ, ਉਹ ਪਤਾ ਹੀ ਆ ਕਿਹੜੀ ਧਿਰ ਦੀ ਹੋਣੀ ਆ, ਉਹ ਕੀ ਆ? ਨਿਰਵਿਘਨ ਵਾ। ਤੇ ਸਾਰਾ ਜਸ਼ਨ ਵੀ ਨਿਰਵਿਘਨ ਹੈ। ਜਸ਼ਨ ਵੀ ਚੱਲਦਾ ਵਾ, ਉਹਦੇ ਵਿੱਚ ਕੋਈ ਵਿਘਨ ਨਹੀਂ ਪੈਂਦਾ। ਠੀਕ ਹੈ, ਉਹ ਵੀ ਨਿਰਵਿਘਨ ਹੈ। ਵਕਤ ਮੁਸਕਰਾ ਰਿਹਾ ਹੈ ਤੇ ਇਹਨਾਂ ਦੀ ਛਾਤੀ ਤੇ ਲਾ ਰਿਹਾ ਹੈ ਨਿਪੁੰਸਕ ਬਹਾਦਰੀ ਦੇ ਕਈ ਤਮਗੇ। ਠੀਕ ਆ, ਜਿਹੜਾ ਵਕਤ ਆ, ਉਹ ਇਹਨਾਂ ਦੀ ਲੜਾਈ ਨੂੰ ਦੇਖ ਕੇ ਮੁਸਕਰਾਉਂਦਾ ਵਾ ਤੇ ਉਹਨਾਂ ਦੀ ਛਾਤੀਆਂ ਤੇ ਜਿਹੜੇ ਤਮਗੇ ਲੱਗਦੇ ਆ ਨਾ, ਕਿਸੇ ਨੂੰ ਮਾਰ ਕੇ ਦੇਖੋ ਤਮਗਾ ਪ੍ਰਾਪਤ ਕਰਨਾ, ਠੀਕ ਆ, ਉਹ ਕੀ ਆ? ਨਿਪੁੰਸਕ ਬਹਾਦਰੀ ਦੇ ਤਮਗੇ ਹੁੰਦੇ, ਠੀਕ ਆ, ਉਹ ਪ੍ਰਤੀਤ ਹੁੰਦੇ ਆ ਅੰਮ੍ਰਿਤਾ ਪ੍ਰੀਤਮ ਨੂੰ, ਕਿਉਂਕਿ ਹੋ ਤਾਂ ਮਾਨਵਤਾ ਦਾ ਹੀ ਘਾਣ ਰਿਹਾ ਵਾ, ਠੀਕ ਆ, ਤੇ ਕਿਸੇ ਨੂੰ ਮਾਰ ਕੇ ਜਿੱਤ ਪ੍ਰਾਪਤ ਕਰਨੀ, ਉਹ ਕੋਈ ਜਿੱਤ ਨਹੀਂ। ਠੀਕ ਆ, ਇਹ ਸੀ ਵਿਆਖਿਆ ਤਮਗੇ ਕਵਿਤਾ ਦੀ।